ਸਮਾਂ ਤਕਰੀਬਨ ਸ਼ਾਮ ਦੇ 5:30 ਦਾ ਹੋਵੇਗਾ ਕਿ ਇੱਕ ਬਜ਼ੁਰਗ ਮਹਿਲਾ ਬਾਜ਼ਾਰ ਦੇ ਵਿੱਚ ਆਪਣਾ ਜ਼ਰੂਰੀ ਸਮਾਨ ਲੈ ਕੇ ਤਾਂ ਘਰ ਨੂੰ ਵਾਪਸ ਜਾ ਰਹੀ ਸੀ, ਤਾਂ ਅੱਗੋਂ ਬਾਈਕ ਤੇ ਸਵਾਰ ਹੋ ਕੇ ਤਿੰਨ ਨੌਜਵਾਨ ਆਉਂਦੇ ਨੇ ਤਾਂ ਬੀਬੀ ਦੇ ਕੋਲੋਂ ਜਿਹੜਾ ਪਰਸ ਖੋਹਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਦੇ ਨੇ, ਪਰ ਮਾਤਾ ਨੇ ਦਲੇਰੀ ਦਿਖਾਉਂਦੇ ਹੋਏ ਉਹ ਪਰਸ ਨਹੀਂ ਛੱਡਿਆ, ਤਾਂ ਸੰਤੁਲਨ ਵਿਗੜਨ ਦੇ ਨਾਲ ਜਿਹੜਾ ਉਹ ਬਜ਼ੁਰਗ ਮਹਿਲਾ ਜਿਹੜੀ ਆ ਉਹ ਜ਼ਮੀਨ ਤੇ ਡਿੱਗ ਪੈਂਦੀ ਹੈ। ਪਰ ਦੱਸ ਦਈਏ ਕਿ ਆਸ-ਪਾਸ ਦੇ ਲੋਕ ਜਦੋਂ ਬਜ਼ੁਰਗ ਮਹਿਲਾ ਨੂੰ ਥੱਲੇ ਡਿੱਗਦਾ ਦੇਖਦੇ ਨੇ ਤਾਂ ਲੁਟੇਰਿਆਂ ਨੂੰ ਜਿਹੜੀ ਆ ਉਹ ਫੜਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਲੁਟੇਰਿਆਂ ਵੱਲੋਂ ਜਿਹੜਾ ਹੈ ਇੱਕ ਵਿਅਕਤੀ ਦੀ ਅੱਖਾਂ ਦੇ ਵਿੱਚ ਮਿਰਚਾਂ ਪਾ ਦਿੱਤੀਆਂ ਜਾਂਦੀਆਂ ਤਾਂ ਦੂਸਰੇ ਨੂੰ ਵੀ ਜਿਹੜਾ ਆ ਉਹ ਪਿੱਛੇ ਧਕੇਲ ਦਿੰਦੀਆਂ ਨੇ। ਤਾਂ ਦੱਸ ਦਈਏ ਕਿ ਬਜ਼ੁਰਗ ਮਹਿਲਾ ਥੱਲੇ ਡਿੱਗਣ ਦੇ ਕਾਰਨ ਉਹਦੇ ਗੰਭੀਰ ਸੱਟਾਂ ਵੀ ਵੱਜੀਆਂ ਨੇ। ਤਾਂ ਕੀ ਕੁਝ ਕਹਿ ਰਹੇ ਨੇ ਲੋਕ ਇਸ ਮਾਮਲੇ ਦੇ ਵਿੱਚ, ਤੁਹਾਨੂੰ ਵੀ ਦੱਸਦੇ ਹਾਂ।
ਇਹ ਕੱਲ੍ਹ ਹੀ ਮੁੰਡੇ ਜੀ ਚੋਰੀ ਕਰਕੇ ਭੱਜ ਰਹੇ ਸੀਗੇ। ਮੈਂ ਗਾਹਕ ਸਾਂਭ ਰਿਹਾ ਸੀਗਾ ਤੇ ਮੈਂ ਦੇਖਿਆ ਲੋਕ ਐ ਫੜੋ ਫੜੋ ਕਹਿ ਰਹੇ ਸੀ। ਮੈਂ ਅੰਦਰੋਂ ਨਿਕਲ ਕੇ ਆਇਆ, ਮੇਰੇ ਹੱਥ 'ਚੋਂ ਜਿਹੜਾ ਵੀ ਸੀਗਾ ਕੁਝ ਸਮਾਨ ਮੈਨੇ ਵਗਾ ਕੇ ਮਾਰਿਆ, ਮੈਂ ਵੀ ਡਿੱਗ ਪਿਆ ਨਾਲ ਦੇ ਨਾਲ ਹੀ, ਕਿਸੇ ਵਿੱਚ ਚੀਜ਼ ਦੇ ਵਿੱਚ ਅਟਕ ਕੇ ਮੈਂ ਵੀ ਡਿੱਗ ਪਿਆ ਸੀਗਾ।
ਸਿਸਟਰ ਨੇ ਰਾਜਕੁਮਾਰੀ, ਮੈਨੂੰ 5:15 ਵਜੇ ਫੋਨ ਆਇਆ ਸੀ ਵੀ ਐਂ ਕਰਕੇ ਬਾਜ਼ਾਰ ਦੇ ਵਿੱਚ ਉਹਦੇ ਨਾਲ ਖੋਹ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨੇ ਬੈਗ ਤਾਂ ਨਹੀਂ ਛੱਡਿਆ, ਪਰ ਉਹਦੇ ਸੱਟਾਂ ਬਹੁਤ ਲੱਗੀਆਂ, ਪਸਲੀ ਉਹਦੀ ਦਬ ਗਈ ਹੈ। ਇਸ ਟਾਈਮ ਬੈੱਡ ਰੈਸਟ ਤੇ ਨੇ ਜੀ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜੇ ਦਿਨ ਦੇ ਦਿਹਾੜੇ ਸ਼ਰੇਆਮ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੀ ਗੁੰਡਾਗਰਦੀ ਹੋ ਰਹੀ ਹੈ ਤਾਂ ਬੰਦੇ ਦੀ ਸੇਫਟੀ ਕਿੱਥੇ ਹੈ? ਇਹਨਾਂ ਦੇ ਤੁਰੰਤ ਐਕਸ਼ਨ ਹੋਣਾ।
ਕੱਲ੍ਹ ਜੀ ਮੈਂ ਜੋਤ ਬੱਤੀ ਕਰਕੇ ਦੁਕਾਨ ਦੇ ਬਾਹਰ ਨਿਕਲਿਆ, ਬਾਹਰ ਖੜਾ ਦੇਖ ਰਿਹਾ ਵੀ ਆ ਸਾਹਮਣੇ ਪਿੱਛੇ ਮੁਰਾਰੀ ਲਾਲ ਜੀ ਦੀ ਦੁਕਾਨ ਦੇ ਮੂਹਰੇ ਇੱਕ ਲੇਡੀ ਜਾ ਰਹੀ ਸੀ। ਤਿੰਨ ਬੰਦਿਆਂ ਨੇ ਉਹ ਤੋਂ ਪਰਸ ਖੋਹਣ ਦੀ ਕੋਸ਼ਿਸ਼ ਕਰੀ, ਮੇਰੀ ਨਿਗਾਹ 'ਚ ਪੈ ਗਈ। ਇੱਕੋ ਦਮ ਮੋਟਰਸਾਈਕਲ, ਮੈਂ ਉਹਨਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰੀ, ਫੜਨ ਦੀ ਕੋਸ਼ਿਸ਼ ਕਰੀ, ਮੇਰੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਉਹ ਅੱਗੇ ਨੂੰ ਭੱਜ ਲਏ ਉਹ। ਤੇ ਨਾਲ ਹੀ ਆ ਸਾਡੇ ਆ ਛੋਟਾ ਭਾਈ ਖੜਾ ਹੈ ਸਾਹਮਣੇ ਭਾਂਡੇ ਵਾਲਾ, ਇਹਨੇ ਮੇਰੀ ਆਵਾਜ਼ ਸੁਣ ਕੇ ਉਹਨਾਂ ਦੇ ਡੋਲੂ ਮਾਰਿਆ,
ਛੋਟਾ ਭਾਈ। ਡੋਲੂ ਦੀ
ਡੋਲੂ ਵੀ ਗਿਰ ਗਿਆ ਤੇ ਉਹ ਅੱਗੇ ਨਿਕਲ ਗਏ। ਉਦੋਂ ਬਾਅਦ ਮੇਰੇ ਵੀਰ ਜੀ ਇੱਧਰ ਕਾਕਾ ਜੀ ਨੇ, ਇਹਨਾਂ ਨੇ ਉਹਨੂੰ ਗੁਲਾਮੇ 'ਚ ਹੱਥ ਪਾਉਣ ਦੀ ਕੋਸ਼ਿਸ਼ ਕਰੀ, ਉਹਨਾਂ ਦਾ ਕਾਲਰ ਹੱਥ 'ਚ ਆ ਗਿਆ, ਸ਼ਰਟ ਫਟ ਗਈ, ਉੱਥੋਂ ਵੀ ਨਿਕਲ ਗਏ। ਉਦੋਂ ਬਾਅਦ ਬਾਜ਼ਾਰ 'ਚ ਖਾਲੀ ਸੀਗਾ ਜੀ, ਗੋਲੀ ਵਾਂਗੂ ਨਿਕਲ ਗਏ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਬਾਜ਼ਾਰ ਦੇ ਵਿੱਚ ਸਾਡੀ ਕੀ ਸੇਫਟੀ ਹੈ? ਜੇ ਐਵੇਂ ਕੋਈ ਆਂਦੇ ਜਾਂਦੇ ਕਿਸੇ ਤੋਂ ਵੀ ਕੋਈ ਖੋਹ ਕੇ ਲੈ ਜਾਊਗਾ ਸਮਾਨ ਤਾਂ ਅਸੀਂ ਕਿੱਥੇ ਜਾਵਾਂਗੇ?
ਕਿਉਂਕਿ ਬਾਜ਼ਾਰ 'ਚ ਮੇਰੇ ਲਈ ਦੋ ਗਾਹਕ ਖੜੇ ਸੀ। ਉਹਨਾਂ ਨੇ ਫਟਾਫਟ ਆਪਦੀਆਂ ਲੇਡੀਆਂ ਨੇ ਕੰਨਾਂ ਦੀਆਂ ਬਾਲੀਆਂ ਵੀ ਵਿਚਾਰੀਆਂ ਨੇ ਲਾ ਕੇ ਲੁਕੋ ਲਈ।
ਤਿੰਨ ਬਾਈਕ ਸੀਗੇ, ਬਾਈਕ ਤੇ ਸੀ ਮੁੰਡੇ ਤੇ ਉਹਨਾਂ ਨੇ ਅਟੈਂਪਟ ਕੀਤੀ ਹੈ ਪਰਸ ਖੋਹਣ ਦੀ। ਪਰਸ ਨਹੀਂ ਖੋਇਆ ਗਿਆ, ਬਚਾ ਰਹਿ ਗਿਆ। ਜਿਹੜੀ ਬਜ਼ੁਰਗ ਸੀ ਉਹ ਗਿਰ ਗਈ ਸੀਗੀ ਤੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਹੱਥ ਦੇ ਵਿੱਚ ਕੋਈ ਉਹਨਾਂ ਦੇ ਕੋਈ ਮਿਰਚਾਂ ਨੁਮਾ ਚੀਜ਼ ਸੀਗੀ, ਉਹ ਜਦੋਂ ਰਾਹਗੀਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਅੱਖਾਂ ਵਿੱਚ ਵੀ ਮਾਰੀਆਂ ਨੇਗੀਆਂ। ਤਾਂ ਅਸੀਂ ਉਹਨੂੰ ਹਰ ਇੱਕ ਐਂਗਲ ਤੋਂ ਦੇਖ ਕੇ ਜਿਹੜੇ ਇਹ ਮਾੜੇ ਅਨਸਰ ਨੇ, ਇਹਨਾਂ ਨੂੰ ਜਲਦੀ ਜਲਦੀ ਅਰੈਸਟ ਕਰਾਂਗੇ ਤੇ ਇਹਨਾਂ ਦੇ ਬਣਦਾ ਜਿਹੜਾ ਐਕਸ਼ਨ ਉਹ ਲਵਾਂਗੇ।